ਮਾਨਯੋਗ ਐਸਐਸਪੀ ਡਾਕਟਰ ਪ੍ਰਗਜਨ ਜੀ ਦੇ ਅਦੇਸ਼ਾਂ ਤੇ ਅੱਜ ਸਮਾਦਨ ਕੈਂਪ ਸਾਰੇ ਜ਼ਿਲ੍ਹੇ ਵਿੱਚ ਲਗਾਏ ਗਏ ਨੇ ਸਾਰੇ ਥਾਣਿਆਂ ਦੇ ਵਿੱਚ ਅ ਅਰਖਾਸਤਾਂ ਦੀ ਸੁਲਵਾਈ ਕੀਤੀ ਜਾ ਰਹੀ ਹੈ ਮਾਨਯੋਗ ਸੁਪਰੀਮ ਕourt ਜੀ ਦੇ ਦੇਸ਼ਾਂ ਦੇ ਅਨੁਸਾਰ ਹਰ ਅਰਖਾਸਤਾਂ 15 ਦਿਨਾਂ ਦੇ ਵਿੱਚ ਨਿਪਟਾਰਾ ਹੋਣਾ ਜ਼ਰੂਰੀ ਹੈ ਇਸ ਸੰਬੰਧੀ ਅੱਜ ਸਮਾਦਨ ਕੈਂਪ ਜਿਹੜੇ ਸਾਰੇ ਥਾਣਿਆਂ ਵਿੱਚ ਚੱਲ ਰਹੇ ਨੇ ਇਸੇ ਤਹਿਤ ਸਾਡੇ ਸਬਡਿਵੀਜ਼ਨ ਫਰੀਕਾਟ ਜਿਹੇ ਅੱਜ ਅਸੀਂ ਕੋਈ 60 ਦੇ ਦੇ ਕਰੀਬ ਅ ਅਰਖਾਸਤਾਂ ਨੂੰ ਡੀਲ ਕੀਤਾ ਜਿਸ ਦੇ ਵਿੱਚ ਪੰਜਾਂਵਾਂ ਦਖਾਸਤਾਂ ਦਾ ਮੌਕੇ ਤੇ ਨਵਟਾਰਾ ਕੀਤਾ ਗਿਆ ਹੈ ਤੇ ਇਹ ਇੱਕ ਬਹੁਤ ਹੀ ਇੱਕ ਉਪਰਾਲਾ ਹੈ ਕਿਉਂਕਿ ਜਿਸ ਦੇ ਵਿੱਚ ਅਸੀਂ ਵੀ ਜੀਓਈ ਸਹਿਬਾਨ ਐਸੋਸੀਏਸ਼ਨ ਕੇ ਸਾਡੇ ਜਿਹੜੇ ਆਈਓ ਹੁੰਦੇ ਨੇ ਜਿਨ੍ਹਾਂ ਦੇ ਕੋਲ ਇਹ ਦਖਾਸਤਾਂ ਹੀ ਨਾ ਮਾਰਕੀਟ ਵਿੱਚ ਮੌਕੇ ਤੇ ਉਹਨਾਂ ਨੂੰ ਅਹੀ ਪਟਾਉਣੇ ਆ ਇਹ ਜਿਹੜਾ ਮੌਕੇ ਤੇ ਹੀ ਪਾਰਟੀਆਂ ਨੂੰ ਸੁਣ ਕੇ ਨਵਟਾਰਾ ਕੀਤਾ ਜਾਂਦਾ ਹੈ ਇਸ ਦੇ ਵਿੱਚ ਲੋਕਾਂ ਨੂੰ ਵੀ ਜਿਹੜਾ ਘੱਟ ਟਾਈਮ ਦੇ ਵਿੱਚ ਵਧੀਆ ਨਿਆ ਮਿਲਦਾ ਹੈ